ਅੱਜ ਦੇ ਟਾਈਮ 'ਚ ਬਈ ਹਰੇਕ ਬੰਦਾ ਫੇਸਬੁੱਕ ਦੇ ਉੱਤੋਂ ਰੁਪਈਏ ਕਮਾ ਸਕਦਾ ਤੇ ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ। ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਆਪਦਾ ਚੈਨਲ ਕਿਵੇਂ ਮੋਨੋਟਾਈਜ਼ ਕਰ ਸਕਦੇ ਹਾਂ, ਕਿਵੇਂ ਆਪਣੇ ਪੇਜ ਤੇ ਕੋਈ ਦਿੱਕਤ ਨਹੀਂ ਆਉਂਦੀ ਵੀ ਕੱਲ ਨੂੰ ਆਪਾਂ ਨੂੰ ਮੋਨੋਟਾਈਜ਼ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਆਪਾਂ ਵੀਡੀਓ ਦੇ ਵਿੱਚ ਨਾ ਸਕਰੀਨ ਰਿਕਾਰਡਿੰਗ ਚਲਾ ਰਹੇ ਹਾਂ, ਇਹ ਦੇਖਿਓ ਜ਼ਰੂਰ ਤੁਸੀਂ ਧਿਆਨ ਦੇ ਨਾਲ। ਵੀ ਇੱਕ ਤਾਂ ਪਹਿਲੀ ਗੱਲ, ਆਪਣਾ ਪੇਜ ਜੈਨੂਅਨ ਬਣਾ ਕੇ ਉਹਦੇ ਤੇ ਤੁਸੀਂ ਪੋਸਟਾਂ ਓਰੀਜਨਲ ਪਾਈਆਂ ਹੋਣ। ਆਪਾਂ ਪੇਜ ਬਣਾਏ ਨੂੰ ਸਿਰਫ 5 ਕੁ ਦਿਨ ਹੋਏ ਆ ਤੇ ਇਹਦੇ ਤੇ ਆਪਾਂ ਓਰੀਜਨਲ ਪੋਸਟਾਂ ਪਾ ਰਹੇ ਆ। ਕੋਈ ਵੀ ਆਪਾਂ ਕਿਸੇ ਦੀ ਚੱਕ ਕੇ ਪੋਸਟ ਨਹੀਂ ਪਾਈ। ਚਾਹੇ ਇਹਦੇ ਤੇ ਲਾਈਕ ਵਿਊ ਘੱਟ ਹੀ ਆਉਣ, ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ, ਨਾ ਉਹਦੇ ਨਾਲ ਫੇਸਬੁੱਕ ਨੂੰ ਮਤਲਬ ਆ। ਫੇਸਬੁੱਕ ਅੱਜ ਦੇ ਟਾਈਮ 'ਚ 300-300, 400-400 ਵਾਲੇ ਫੋਲੋਅਰਾਂ ਵਾਲੀਆਂ ਪੇਜਾਂ ਨੂੰ ਵੀ ਮੋਨੋਟਾਈਜੇਸ਼ਨ ਦੇਈ ਜਾਂਦੀ ਆ। ਤਾਂ ਇਹ ਚੀਜ਼ਾਂ ਛੱਡ ਕੇ ਬਈ ਆਪਦਾ ਪਹਿਲੀ ਗੱਲ ਤਾਂ ਕੰਟੈਂਟ ਓਰੀਜਨਲ ਪਾਓ। ਦੂਜੀ ਗੱਲ, ਤੁਸੀਂ ਇਹਦੇ ਵਿੱਚ ਜਿਹੜੀ ਆਪਾਂ ਨੂੰ ਫੇਸਬੁੱਕ ਟਾਸਕ ਦਿੰਦੀ ਆ, ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਜਾ ਕੇ ਤੁਸੀਂ ਆਹ ਦੇਖੋ, ਆਪਾਂ ਨੂੰ ਇੱਥੇ ਟਾਸਕ ਦਿੰਦੀ ਆ, ਇਹ ਪੂਰੇ ਜ਼ਰੂਰ ਕਰਿਆ ਕਰੋ। ਕਿਉਂ ਇਹ ਕੋਈ ਬਾਹਲਾ ਵੱਡਾ ਜਾਂ ਲੰਮਾ ਚੌੜਾ ਕੰਮ ਨਹੀਂ ਹੁੰਦਾ, ਇਹ ਸੌਖੇ ਹੀ ਪੂਰੇ ਹੋ ਜਾਂਦੇ ਆ। ਜੇ ਆਪਾਂ ਫੇਸਬੁੱਕ ਨੂੰ ਘੰਟਾ ਦਿੰਦੇ ਆ ਨਾ ਆਪਦੇ ਦਿਨ ਚੋਂ, ਤਾਂ ਇਹ ਟਾਸਕ ਪੂਰੇ ਹੋ ਜਾਂਦੇ ਆ। ਦੂਜੀ ਗੱਲ, ਆਪਦੇ ਪੇਜ ਦੇ ਉੱਤੇ ਤੁਸੀਂ ਪੇਜ ਦੀ ਰਿਕਮੈਂਡੇਸ਼ਨ ਜ਼ਰੂਰ ਦੇਖਿਆ ਕਰੋ ਜਾ ਕੇ ਵੀ ਪੇਜ ਤੁਹਾਡਾ ਗ੍ਰੀਨ ਆ, ਤੇ ਉਹ ਤੋਂ ਬਾਅਦ ਪੇਜ ਸਟੇਟਸ ਦੇਖਿਆ ਕਰੋ ਵੀ ਉਹਦੇ 'ਚ ਕੋਈ ਵਾਇਓਲੇਸ਼ਨ ਤਾਂ ਨਹੀਂ ਆ ਰਿਹਾ, ਵੀ ਪੇਜ ਹੈਜ਼ ਨੋ ਇਸ਼ੂ ਲਿਖ ਕੇ ਆਉਂਦਾ ਹੁੰਦਾ ਉੱਥੇ ਤੇ ਗ੍ਰੀਨ ਟਿਕ ਲੱਗੀ ਹੁੰਦੀ ਆ। ਫਿਰ ਬਈ ਜੇ ਤੁਹਾਡੇ ਆਹ ਸਾਰੀਆਂ ਚੀਜ਼ਾਂ ਨੇ ਤਾਂ ਤੁਹਾਡੇ ਪੇਜ ਨੂੰ ਕੋਈ ਨਹੀਂ ਰੋਕ ਸਕਦਾ ਮੋਨੋਟਾਈਜੇਸ਼ਨ ਤੋਂ। ਆਪਾਂ ਬਈ ਜਿੰਨਾ ਕੁ ਆਪਾਂ ਨੂੰ ਪਤਾ, ਓਨਾ ਕੁ ਤੁਹਾਨੂੰ ਆਪਾਂ ਇਹ ਵੀਡੀਓ ਰਾਹੀਂ ਦੱਸਤਾ ਤੇ ਅੱਗੇ ਵੀ ਦੱਸਦੇ ਰਹਾਂਗੇ। ਆਪਾਂ ਨਾ ਕਿਸੇ ਤੋਂ ਕੋਈ ਰੁਪਈਆ ਲੈਣਾ, ਨਾ ਕੋਈ ਹੋਰ ਕਰਨਾ। ਆਪਾਂ ਤਾਂ ਚਲੋ ਆਏ, ਆਪਣਾ ਚੈਨਲ ਮੋਨੋਟਾਈਜ਼ ਹੋਇਆ ਸੀ ਵੀ ਦੂਜਿਆਂ ਦਾ, ਭਰਾਵਾਂ ਦਾ ਵੀ ਜਿਹੜੇ ਮੱਥਾ ਮਾਰਦੇ ਫਿਰਦੇ ਆ, ਵੀ ਉਹਨਾਂ ਦਾ ਵੀ ਕੋਈ ਉਹ ਹੋ ਜੇ। ਕਿਉਂ ਬਈ ਦੱਸਦਾ ਇੱਥੇ ਕੋਈ ਨਹੀਂ, ਵਿੱਚ ਕਈ ਬੰਦਿਆਂ ਨੇ ਧੰਦਾ ਬਣਾ ਲਿਆ ਇਹਨੂੰ ਵੀ ਰੁਪਈਏ ਪਾਓ, ਐਂ ਕਰ ਦਿਓ, 5000 ਪਾ ਦਿਓ, 7000 ਪਾ ਦਿਓ। ਇਹਦੇ 'ਚ ਕੋਈ ਕੰਮ ਨਹੀਂ ਬਈ, ਤੁਸੀਂ ਆਪਦਾ ਘਰੇ ਬੈਠੇ ਆਪਦੇ ਪੇਜ ਐਂ ਚੈੱਕ ਕਰ ਸਕਦੇ ਹੋ। ਤੇ ਜੇ ਕਿਸੇ ਵੀਰ ਭਰਾ ਨੂੰ ਕੋਈ ਦਿੱਕਤ ਹੋਵੇ ਤਾਂ ਆਪਦਾ ਆਪਾਂ ਨੂੰ ਬੇਝਿਜਕ ਜਦੋਂ ਮਰਜ਼ੀ ਮੈਸੇਜ WhatsApp ਦੇ ਉੱਤੇ ਕਰ ਸਕਦਾ। ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ ਕਰਿਓ। ਧੰਨਵਾਦ।